ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਨਿਊ ਫੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਆਪਣੀ ਖੇਤ ਵਿੱਚ ਖੜੇ ਆਂ। ਆਹ ਆਪਣੀ ਕਣਕ ਆ, ਇਹ ਗਿਆਰਾਂ ਖਾਨੀ ਬਾਰਾਂ ਤਰੀਕ ਦੀ ਬੀਜੀ ਹੋਈ ਆ। ਤੇ ਇਹਦੇ ਵਿੱਚ ਪ੍ਰੋਬਲਮ ਕੀ ਆ ਰਹੀ ਹੈ? ਕਣਕ ਪੀਲੀ ਪੀਲੀ ਹੋਈ ਜਾ ਰਹੀ ਹੈ ਇਦਾਂ ਦਿਨੋਂ ਦਿਨ, ਡਾਲ ਸੁੱਕੀ ਜਾ ਰਹੇ ਨੇ। ਆਹ ਦੇਖੋ, ਆਹ ਤੁਹਾਨੂੰ ਦਿਖਦੀ ਹੋਊਗੀ ਸਾਰੀ, ਉਹ ਆਇਆ ਨਹੀਂ, ਕਿਤੇ ਕਿਤੇ ਹੈਗੀ ਆ, ਕਿਤੇ ਕਿਤੇ ਨਹੀਂ। ਆਹ ਦੇਖ ਲਓ, ਆਹ ਸਾਰਾ ਹੀ ਥਾਵਾਂ ਲਾ, ਜਿੱਥੇ ਮਰਜ਼ੀ ਚਲੇ ਜਾਓ। ਤੇ ਇਹਦੇ ਆਪਾਂ ਵਿਚਾਰ ਵੀ ਕਈ ਬੰਦਿਆਂ ਤੋਂ ਲਏ ਆ ਵੀ ਸੁੱਕਦੀ ਕਾਹਤੇ ਆ ਇਹ। ਤੇ ਕਈ ਬੰਦਾ ਕਹਿੰਦਾ ਸਿਉਂਕ ਪੈ ਗਈ, ਪੱਟ ਕੇ ਦੇਖਿਆ ਸਿਉਂਕ ਵੀ ਨਹੀਂ ਹੈਗੀ। ਤੇ ਫਿਰ ਕਹਿੰਦੇ ਵੀ ਸੁੰਡੀ ਪੈ ਜਾਂਦੀ ਇਹਨੂੰ, super seeder ਵਾਲੀ ਨੂੰ ਸੁੰਡੀ ਵੀ ਨਹੀਂ ਹੈਗੀ, ਕਿਉਂਕਿ ਗੱਠਾਂ ਚਕਾਈਆਂ ਹੋਈਆਂ ਤੀ ਆਪਣੀਆਂ, ਆਪਣਾ ਕਿਹੜਾ ਵਿੱਚ ਪਰਾਲੀ ਵਾਹੀ ਤੀ। ਤੇ ਇਹ ਤਾਂ ਆਪਾਂ ਇਹੀ ਨਤੀਜੇ ਦੇ ਬੰਦੇ ਪਹੁੰਚੇ ਆ। ਤੇ ਇਹਦੀ ਕਣਕ ਦੀ ਨਾ ਜੜ ਨਹੀਂ ਬਣਦੀ ਹੈਗੀ। ਆਹ ਦੇਖੋ ਤੁਸੀਂ, ਆਹ ਲਓ ਲਓ ਜੜ ਚੋਂ ਸੁੱਕੀ ਜਾਂਦੀ ਆ। ਦੇਖੀ ਆ ਪਟਰੋਲ ਕੇ ਐਨ ਵੀ ਵਿੱਚ ਸੁੰਡੀ ਤਾਂ ਨਹੀਂ ਹੈਗੀ ਕੋਈ ਜਾਂ ਸਿਉਂਕ ਤਾਂ ਨਹੀਂ ਹੈਗੀ, ਪੱਟ ਕੇ ਸਾਰਾ ਕੁਝ ਦੇਖਿਆ। ਆਹ ਲਓ, ਕਣਕ ਦੀ ਜੜ ਨਹੀਂ ਬਣ ਰਹੀ। ਯਾਨੀ ਬੰਦੇ ਆਪਣੇ ਇਸ ਨਤੀਜੇ ਤੇ ਪਹੁੰਚੇ ਆ ਵੀ ਇਹਦੇ ਆਪਣੇ ਉਹਦੇ ਕਰਕੇ ਬੀਜੀ ਹੋਣ ਕਰਕੇ super seeder ਨਾਲ, ਤਵੀਆਂ ਵਾਲੀ ਨਾਲ ਤੱਪੜ 'ਚ ਬੀਜੀ ਦੀ, ਦਾਣਾ ਜਿਹੜਾ ਥੱਲੇ ਚਲਿਆ ਗਿਆ ਨਾ, ਸਿੱਧਾ ਹੀ ਥੱਲੇ ਜਾਂਦਾ ਜਾਂ ਡਿੱਗਦਾ, ਉਹ ਥੱਲੇ ਨੂੰ ਧਰਤੀ ਕੈੜੀ ਆ ਤੇ ਦਾਣਾ ਗਰੋਥ ਨਹੀਂ ਕਰ ਰਹੀ ਜੜ ਉਹਦੀ। ਜਿਹੜੇ ਤਾਂ ਦਾਣੇ ਦੇ ਵਿੱਚ ਥੱਲੇ ਮਿੱਟੀ ਪੈ ਗਈ, ਉੱਤੇ ਫਿਰ ਦਾਣਾ ਆ ਗਿਆ, ਫਿਰ ਮਿੱਟੀ ਪੈ ਗਈ, ਉਹਦਾ ਵਧੀਆ ਗਰੋਥ ਕਰ ਰਹਿੰਦਾ, ਗ੍ਰਿਪ ਦੇ ਵਿੱਚ ਆ ਗਿਆ। ਜਿਹੜਾ ਸਿੱਧਾ ਹੀ ਥੱਲੇ ਦਾਣਾ ਡਿੱਗ ਗਿਆ, ਉਹ ਦਾਣਾ ਹੁਣ ਹਰਾ ਤਾਂ ਹੋ ਗਿਆ ਪਰ ਉਹਦੀ ਜੜ ਦੀ ਗਰੋਥ ਨਹੀਂ ਕਰ ਰਹੀ ਆ। ਪੱਟ ਕੇ ਦਿਖਾਣਾ ਤੁਹਾਨੂੰ, ਲੈ ਇੱਥੋਂ ਪੋਲਾ ਪਿਆ, ਇੱਥੋਂ ਕੈੜਾ ਪਿਆ ਪੂਰਾ ਇੱਟ ਵਰਗਾ ਥੱਲੇ। ਆਹ ਦੇਖ ਲਓ, ਲਾ ਲਾ ਜੜ ਨਹੀਂ ਹੈਗੀ ਇਹਦੀ। ਸੌਰੀ, ਕਿੱਥੇ ਗਾ? ਆਹ ਦੇਖੋ, ਲੈ ਐਂ ਹੋਈ ਜਾਂਦਾ, ਥੱਲਿਓਂ ਸੁੱਕੀ ਜਾਂਦੀ ਆ ਇਹ। ਆਹ ਜਿਹੜਾ ਗ੍ਰਿਪ ਦੇ ਵਿੱਚ ਆ ਗਿਆ ਉਹਦੀ ਜੜ ਬਣ ਗਈ ਮਾੜੀ ਮੋਟੀ, ਥੱਲੇ ਆ ਕੈੜਾ ਪਿਆ, ਲੈ ਦੇਖ ਲਓ ਇੱਥੋਂ ਤੁਸੀਂ। ਹੋਰ ਦਿਖਾਣੇ ਆਪਾਂ ਤੁਹਾਨੂੰ, ਇਹ ਤਾਂ ਕਿਹੜਾ ਇੱਕ ਥਾਵੇਂ ਆ ਇਕੱਲੀ, ਸਾਰੇ ਇੱਕਣੇ ਆ। ਇਧਰੋਂ ਪੱਟ ਲੈਂਦੇ ਆ ਆਪਾਂ, ਯਾਨੀ ਇਸੇ ਨਤੀਜੇ ਦੇ ਬੰਦੇ ਪਹੁੰਚੇ ਆ। ਆਹ ਦੇਖੋ, ਲੈ ਆਹ ਪੀਲੀ ਆ, ਇਧਰੋਂ ਆਹ ਪੋਲਾ ਪਿਆ, ਇੱਥੋਂ ਇੱਥੋਂ ਉਂਗਲੀ ਟੁਕਣੀ ਬੰਦ ਹੋ ਗਈ ਆਪਣੀ, ਕੈੜਾ ਹੋ ਗਿਆ ਮੰਨ ਲਓ। ਲਾ ਆਹ ਦੇਖੋ, ਇਹਦੀ ਜੜ ਨਹੀਂ ਹੈਗੀ। ਆਹ ਦੋਏ ਪੱਟ ਲਏ, ਇਹਨਾਂ ਦੀ ਜੜ ਨਹੀਂ ਹੈਗੀ, ਕਿਉਂਕਿ ਜੜ ਥੱਲੇ ਨੂੰ ਤਾਂ ਵਧੇ, ਜੜ ਨੇ ਤਾਂ ਥੱਲੇ ਨੂੰ ਜਾਣਾ। ਧਰਤੀ ਕੈੜੀ ਆ ਤੇ ਉਹਦੀ ਜੜ ਬਣ ਨਹੀਂ ਰਹੀ ਹੈਗੀ। ਸਾਰੇ ਬੂਟੇ ਐਵੇਂ ਨੇ, ਲਓ ਦੇਖ ਲਓ ਤੁਸੀਂ, ਲਾ ਪੰਜ ਛੇ ਬੂਟੇ। ਜਿਹੜਾ ਦਾਣਾ ਗ੍ਰਿਪ ਦੇ ਵਿੱਚ ਆ ਉਹਦੀ ਜੜ ਬਣ ਵੀ ਰਹੀ ਆ, ਇਹੋ ਜਿਹੀ ਗੱਲ ਨਹੀਂ।
ਜਿਹੜਾ ਨਹੀਂ ਆਇਆ ਉਹੀ ਯਾਨੀ ਸੁਪਰ ਸੀਡਰਾਂ ਦਾ ਬੇੜਾ ਹੀ ਗਰਕ ਕਰਤਾ। ਤੇ ਮੈਂ ਮਲੇਰਕੋਟਲੇ ਕੰਨੀ ਵੀ ਦੇਖਿਆ, ਉਧਰ ਵੀ ਏਕਣੇ ਆ, ਕੁਛ ਕਿਤੇ ਨੂੰ ਸੁੰਡੀ ਪੈ ਗਈ, ਜਿਹੜਾ ਜਿਹੜਾ ਪਰਾਲੀ ਵਿੱਚ ਬੀਜੀ ਹੋਈਆਂ ਦੀ। ਯਾਨੀ ਆਪਣਾ ਤਾਂ ਇਹੀ ਅਸ ਆ ਵੀ ਅਗਲੇ ਸਾਲ ਨੂੰ ਦੇਖ ਕੇ ਬਚਾਓ। ਆਪਣੇ ਯਾਰ ਮਿੱਤਰਾਂ ਨੇ ਐਤਕੀ ਰੂਟਾਵੀਟਰ ਨਾਲ ਬੀਜੀ ਆ, ਆਪਣੀ ਵੀ ਉਧਰ ਬੀਜੀ ਆ, ਵਧੀਆ ਖੜੀ ਆ ਕਣਕ ਐਨ ਪੂਰੀ। ਕਿਤੇ ਹੋਰ ਹੋਰ ਦੀ ਪੱਟ ਕੇ ਦਿਖਾ ਦਿੰਦੇ ਆ ਤੁਹਾਨੂੰ। ਇਹੀ ਚੱਕਰ ਆ ਬਸ, ਬੂਟੇ ਪੀਲੇ ਹੋਈ ਜਾਂਦੇ ਆ ਤੇ ਜੜ ਬਣ ਨਹੀਂ ਰਹੀ ਹੈਗੀ। ਯਾਨੀ ਇਹੀ ਰਿਜ਼ਲਟ ਕੱਢਿਆ ਬੰਦਿਆਂ ਨੇ। ਆਹ ਦੇਖ ਲਓ ਤੁਸੀਂ, ਲਾ ਲਾ ਇਹੀ ਓ ਜੜ ਆ। ਤੇ ਇਹ ਪਿਛਲੇ ਸਾਲ ਵੀ ਜਰਗੜੀ ਦੇ ਬੰਦੇ ਦੀ ਉਹਨਾਂ ਨੇ ਦੋ super seeder ਲਾਏ ਸੀ, ਉਹਨਾਂ ਨੇ ਦੋਏ super seeder ਵੇਚਤੇ। ਇਸ ਵਾਰ ਰੂਟਾਵੀਟਰ ਨਾਲ ਬੀਜੀ ਆ, ਉਹਨਾਂ ਦੇ ਵੀ ਪਿਛਲੇ ਸਾਲ ਇਹੀ ਹਾਲਤ ਸੀ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ, ਤਾਂ ਕਿ ਆਪਾਂ ਨੂੰ ਵੀਡੀਓ ਪਾਉਂਦਿਆਂ ਨੂੰ ਬਹੁਤ ਟਾਈਮ ਹੋ ਗਿਆ। ਇੰਨੀ ਕੁ ਵੀਰ ਦੀ ਹੱਥ ਜੋੜ ਕੇ ਜੋੜ ਦੀ ਬੇਨਤੀ ਆ, ਸਬਸਕ੍ਰਾਈਬ ਕਰ ਲਿਓ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਹੋਰ ਵੀਡੀਓ ਵਿੱਚ, ਧੰਨਵਾਦ। ਆਹ ਦੇਖ ਲਓ, ਪਹਿਲਾਂ ਆਪਾਂ ਇੱਧਰ ਖੜੇ ਸੀ, ਆਹ ਸਾਈਡ ਦਿਖਾਈ ਆ ਤੁਹਾਨੂੰ, ਆਹ ਹੁਣ ਸੜਕ ਦੇ ਦੂਜੇ ਬੰਨੇ ਦਿਖਾਉਨੇ ਆ। ਆਹ ਸਾਈਡ ਦੇਖ ਲਓ, ਲੈ ਉਵੇਂ ਹੀ ਆ ਕਣਕਾਂ ਦਾ ਹਾਲ, ਕਿਤੇ ਹਰੀ ਹੋਈ ਆ, ਕਿਤੇ ਨਹੀਂ ਹਰੀ ਹੋਈ। ਯਾਨੀ super seeder ਕਾਮਯਾਬ ਨਹੀਂ ਹੋਈ ਤੱਪੜ ਦੇ ਵਿੱਚ ਜਿਨ੍ਹਾਂ ਨੇ ਬਿਜਾ ਲੀਆਂ। ਆਹ ਰੇਤਲੀ ਜ਼ਮੀਨ ਆ ਇਹ, ਇਹ ਵੀ ਤੱਪੜ ਵਿੱਚ ਬੀਜੀਆਂ ਹੋਈਆਂ ਨੇ। ਤਵੀਆਂ ਦੇ ਵਿੱਚ ਦਾਣਾ ਡੂੰਘਾ ਸਿੱਧਾ ਥੱਲੇ ਚਲਿਆ ਗਿਆ, ਉੱਤੇ ਤਵੀਆਂ ਨੇ ਮਿੱਟੀ ਪਾਤੀ। ਜੇ ਹਰੀ ਹੋ ਵੀ ਜਾਂਦੀ ਆ ਤਾਂ ਦਾਣਿਆਂ ਦਾ ਜੜ ਨਹੀਂ ਥੱਲੇ ਨੂੰ ਜਾਂਦੀ, ਕਿਉਂਕਿ ਥੱਲੇ ਕੈੜਾ ਹੁੰਦਾ। ਜੇ ਜ਼ਿਆਦਾ ਮਿੱਟੀ ਪੈ ਗਈ ਤਾਂ ਵੀ ਦਾਣਾ ਨਹੀਂ ਹੁੰਦਾ ਹੈਗਾ, ਉੱਤੇ ਪਰਾਲੀ ਪੈ ਜਾਂਦੀ ਆ। ਜਿਹੜਾ ਸਹੀ ਦਾਣਾ ਡਿੱਗਿਆ ਉਹ ਹਰਾ ਹੋ ਜਾਂਦਾ। ਕਿਸਾਨ ਵੀਰੋ, ਆ ਮੈਂ ਖੜਾ ਪਿੰਡ ਨਾਰੀਕਿਆਂ ਕੋਲ, ਇੱਥੇ ਵੀ super seeder ਤੇ ਦੇਖ ਲਓ ਹੱਥੇ ਖੜੇ ਕਰਾਏ ਪਏ ਆ ਲੋਕਾਂ ਦੇ। ਆਹ ਦੇਖ ਲਓ ਖੱਤਿਆਂ ਦੇ ਵਿੱਚ ਅੱਧੀ ਹੋਈ ਆ, ਅੱਧੀ ਹੋਈ ਉਹ ਨਹੀਂ, ਦੇਖ ਲਓ ਉਹੀ ਹਾਲ ਆ ਆਪਣੇ ਵਾਲਾ ਹੀ, ਜਿਵੇਂ ਆਪਣੇ ਦੀ। ਆਹ ਦੇਖ ਲਓ, ਨਾਲੇ ਮੀਂਹ ਵੀ ਪਿਆ ਹੋਇਆ। ਅੱਧੀ ਹੋਈ ਆ, ਅੱਧੀ ਹੋਈ ਓ ਨਹੀਂ ਹੈਗੀ ਲੈ ਕਣਕ। ਉਹੀ ਕੰਮ ਆ ਵੀ super seeder ਨੇ ਕਾਹਨੂੰ ਉਹ ਕੰਮ ਕਾਮਯਾਬ ਕਰਿਆ। ਆਹ ਦੇਖ ਲਓ, ਲੈ ਸਿੱਧੀ ਸਿੱਧੀ ਖੜੀ ਆ। ਆ ਉੱਪਰਲੇ ਖੇਤ 'ਚ ਤਾਂ ਜਮਾ ਹੀ ਨਹੀਂ ਹੈਗੀ ਜੇ ਆਪਾਂ ਦੇਖੀਏ।
ਇੱਥੇ ਤਾਂ ਪਰਾਲੀ ਦੇ ਵਿੱਚ ਕੀ ਹੋਣਾ, ਰੇਤਲੀ ਜ਼ਮੀਨਾਂ ਨਾਲ ਇਹ ਆਪਣੇ ਮੁਰਗੀ ਉਹ ਜਿਵੇਂ ਮੋਟਰ ਤੇ ਆਪਣੇ ਦੀ ਰੇਤਲੀ ਜ਼ਮੀਨ ਆ। ਉੱਪਰ ਵੀ ਦੇਖ ਲਓ ਲੈ, ਇੱਥੇ ਕੀ ਹੋਣਾ ਇਹਨੇ ਸਾਰੀ, ਯਾਨੀ ਹੱਥ ਖੜੇ ਕਰਾ ਦੇ ਐਤਕੀ ਤਾਂ। ਹੋਇਆ ਕੀ ਆ ਨਾ, ਲੋਕਾਂ ਨੇ ਤੱਪੜ 'ਚ ਬਜਾ ਲੀਆਂ, ਦਾਣਾ ਸਿੱਧਾ ਥੱਲੇ ਗਿਆ, ਦਾਣਾ ਥੱਲੇ ਜਾਣ ਨੂੰ ਪੋਲ ਹੈ ਨਹੀਂ ਤੀ, ਸਿੱਧਾ ਥੱਲੇ ਗਿਆ ਆਲੇ ਦੁਆਲੇ ਤਵੀਆਂ ਦੇ ਵਿੱਚ ਕਰਕੇ। ਇੱਥੇ ਵੀ ਉਹੀ ਕੰਮ ਆ, ਤਾਂ ਹੀ ਹਰਾ ਨਹੀਂ ਹੋਇਆ।